ਸਦੀਆ ਤਉ ਦੇਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਿਯਾ ਸੱਜਣ ਸੱਚਾ ਪਾਤਸ਼ਾਹ ਸਿਰਸਾ ਹੋਲੇ ਸ਼ੋਹ ਜਿਸ ਪਾਸ ਬੈਠਿਆ ਸੋਹੀ ਹੈ ਸ਼ਬਦਾਂ ਦਾ ਵੇਸਾ ਸਤਨਾ ਰੰਜੀ ਤਨਾ ਸ੍ਰੀ ਮਹਲਾ ਪਹਿਲਾ ਛੰਤ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਤੀਰਥ ਨਾਵਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਤਰ ਗਿਆਨ ਹੈ ਤੀਰਥ ਨਾਵਣ ਜਾਓ ਤੀਰਥ ਨਾਮ ਹੈ ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ ਗੁਰ ਗਿਆਨ ਸੱਚਾ ਥਾਂ ਤੀਰਥ ਦਸ ਪਰਮ ਸਦਾ ਦਸਹਾਰਾ ਨੀਤ ਰੋ ਸंसਾਰ ਰੋਗੀ ਨਾ ਹੁੰਦਾਰੋ ਮੈਨ ਲਾਗ ਸੱਚ ਬਿਨਾ ਗੁਰਵਾਕ ਨਿਰਮਲ ਸਦਾ ਚਾਨਣ ਨਿਤ ਸਾਚ ਤੀਰਥ ਮਰਜਣਾ ਸਾਚ ਨਾਲ ਲਾਗੈ ਮੈਰ ਕਿਆ ਮਲ ਧੋਈਐ ਜਾ ਮਨ ਤਰ ਤਰ ਉਲਟ ਜੋਨਾ ਆਵਈ ਆਪਰ ਸਪੰਤਿਆਨੀ ਸੱਚ ਸੱਚ ਭਾਵੇ ਆਨੰਦ ਅਨੰਦ ਹਰਿ ਸੱਚਾ ਦੁਖ ਕਿਰਨ ਪਰ ਹਰੇ ਸਜਨਾਮ ਪਾਇਆ ਗੁਰਧਾਆਇਆ ਆ ਮਨ ਔਈ ਸੱਚ ਮੋਲੇ ਸੰਗਤੀ ਨੀ ਤਮਰਾ ਪੂਰਾ ਨਾਉਣ ਗਾਵੇ ਗਾਵਣ ਹਰ ਸ਼ਬਦ ਸੁਹਾਉਣ ਸਾਲਾ ਸੱਚੇ ਮਨ ਸਤਿਗੁਰ ਪੁੰਨ ਧਾਨ ਦਇਆ ਮਤੀ ਤੇਰ ਸੰਗ ਭਾਵੈ ਸਹਿਜ ਨਾਵੈ ਬੇਈਤਾ ਸੰਗ ਸਤ ਸਤੇ ਆਰਾਧ ਇਕ ਓਕਾਰ ਸੱਚਾ ਨਿਤ ਦੇ ਚਰ ਸਾਇਆ ਗਤ ਸੰਗ ਨੀਤਾ ਸੰਤ ਸੰਗਤ ਕੰਨ ਨਦ ਮੇਰ ਮਿਲਿਆ ਸਚ ਗੁਰ ਕੀ ਸਾਖੀ ਅਮਰਤ ਬਾਖੀ ਤਿਤਮਣ ਮੰਨਿਆ ਮੇਰਾ ਕੂਝ ਕਰਿਆ ਹੈ ਵਿਖਲਾਤੀ ਸ਼ਬਦ ਸੱਚਾ ਹੈ ਗੁਰ ਮੇਰਾ ਅੱਖਰ ਤੋੜ ਨ ਭਗਤ ਪੜਹਾਰੀ ਭਰਪੁਰ ਨਾਨਕ ਸਾਜ ਕਹੇ ਬੇਨੰਤੀ ਮਨ ਪਾਜ ਸਚ ਸੋਈ ਅੱਖਰ ਤੋੜਨ ਭਗਤ ਭੰਡਾਰੀ ਭਰਪੁਰ ਰਹਾ ਸੋਈ ਨਾਨਕ ਸਾਜ ਕਹੇ ਬੇਨੰਤੀ मन मन जय सच सोई वागुरु जी का खालसा वागुरु जी की फतेह